ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਅੱਜ ਇਸ ਵੀਡੀਓ 'ਚ ਦੱਸਾਂਗੇ ਕਿ ਕਿਹੜੀ ਬਾਣੀ ਪੜ੍ਹਨ ਨਾਲ ਵੱਡੀ ਤੋਂ ਵੱਡੀ ਮੁਸੀਬਤ ਤੋਂ ਤੁਸੀਂ ਰਾਹਤ ਪਾ ਸਕਦੇ ਹੋ ਜੀ। ਜਿਹੜਾ ਕੰਮ ਤੁਹਾਡਾ ਕਿਤੋਂ ਨਹੀਂ ਬਣ ਰਿਹਾ ਸੀ ਤੇ ਕਿਹੜਾ ਜਾਪ ਕਰਨ ਨਾਲ ਕੰਮ ਜਿਹੜਾ ਤੁਹਾਡਾ ਉਹ ਸੰਪੂਰਨ ਹੋ ਜਾਊਗਾ। ਜਿਵੇਂ ਜੀ ਕੰਮ ਕੋਈ ਵੀ ਹੋ ਸਕਦਾ ਹੈ, ਜਿਵੇਂ ਕਿਸੇ ਭੈਣ ਨੂੰ ਬੱਚਾ ਨਹੀਂ ਹੋ ਰਿਹਾ, ਦਿਨ ਤਾਂ ਲੰਘ ਜਾਂਦੇ ਨੇ ਪਰ ਬੱਚਾ ਖਰਾਬ ਹੋ ਜਾਂਦਾ ਹੈ, ਹਨਾ, ਵਿਆਹ ਨਹੀਂ ਹੋ ਰਿਹਾ ਜਾਂ ਵੀਜ਼ਾ ਜਾਂ ਸਰਕਾਰੀ ਨੌਕਰੀ ਸੰਬੰਧੀ ਕੋਈ ਵੀ ਕੰਮ ਆ, ਕਿਹੜੀ ਬਾਣੀ ਦਾ ਜਾਪ ਕਰਨ ਨਾਲ ਤੁਹਾਡਾ ਜਿਹੜਾ ਕੰਮ ਆ ਉਹ ਸੰਪੂਰਨ ਹੋ ਜਾਵੇਗਾ। ਅੱਜ ਆਪਾਂ ਦੱਸਾਂਗੇ ਕਿ ਬ੍ਰਹਮ ਕਵਚ ਦਾ ਪਾਠ ਆਪਾਂ ਕਿਹੜੀ ਵਿਧੀ ਨਾਲ ਕਰਨਾ ਆ। ਵੀਡੀਓ ਪੂਰੀ ਜ਼ਰੂਰ ਦੇਖਿਓ ਜੀ, ਤਾਂ ਜੋ ਪੂਰੀ ਵਿਧੀ ਪਤਾ ਲੱਗ ਸਕੇ। ਜਿੱਡੀ ਮਰਜ਼ੀ ਵੱਡੀ ਮੁਸੀਬਤ ਹੋਵੇ ਤੁਹਾਡੇ ਤੇ, ਧੰਨ ਗੁਰੂ ਰਾਮਦਾਸ ਮਹਾਰਾਜ ਜੀ ਉਸ ਮੁਸੀਬਤ ਚੋਂ ਤੁਹਾਨੂੰ ਬਾਹਰ ਕੱਢਣਗੇ। ਬਸ ਸਵਾਸ ਸਵਾਸ ਨਾਲ ਜਪਣਾ ਹੈ ਜੀ, ਧੰਨ ਧੰਨ ਗੁਰੂ ਰਾਮਦਾਸ ਮਹਾਰਾਜ ਜੀ, ਧੰਨ ਧੰਨ ਗੁਰੂ ਰਾਮਦਾਸ ਮਹਾਰਾਜ ਜੀ। ਤੇ ਅੱਜ ਤੁਹਾਨੂੰ ਦੱਸਦੇ ਆ ਕਿ ਬ੍ਰਹਮ ਕਵਚ ਦੀ ਬਾਣੀ ਆ ਨਾ, ਕਿਸ ਵਿਧੀ ਨਾਲ ਤੁਹਾਡੇ ਸਾਰੇ ਕਾਰਜ ਰਾਸ ਹੋਣਗੇ। ਜੇ ਤੁਸੀਂ ਇਸ ਵਿਧੀ ਨੂੰ ਅਪਣਾ ਲੈਂਦੇ ਹੋ ਨਾ, ਜਿੱਡੀ ਮਰਜ਼ੀ ਵੱਡੀ ਮੁਸ਼ਕਲ ਹੋਵੇ, ਚਾਹੇ ਜਿੱਡੀ ਮਰਜ਼ੀ ਤਕਲੀਫ ਹੋਵੇ, ਕੋਈ ਸਰੀਰਕ ਹੋਵੇ, ਕੋਈ ਮਾਨਸਿਕ ਹੋਵੇ, ਗੁਰੂ ਗੋਬਿੰਦ ਸਿੰਘ ਜੀ ਆਪ ਸਹਾਈ ਹੋ ਕੇ ਤੁਹਾਡੇ ਕਾਰਜ ਆ ਜਿਹੜੇ ਜੀ ਉਹ ਸਿੱਧ ਕਰਨਗੇ, ਰਾਸ ਕਰਨਗੇ। ਉਹ ਵਿਧੀ ਕਿਹੜੀ ਹੈ ਜੀ, ਤੁਹਾਨੂੰ ਆਪਾਂ ਦੱਸਦੇ ਹਾਂ। ਵਾਹਿਗੁਰੂ ਜੀ, ਉਹ ਵਿਧੀ ਹੈਗੀ ਆ ਜੀ, ਤੁਸੀਂ ਹਰ ਰੋਜ਼ 32 ਪਾਠ ਕਰਨੇ ਨੇ ਜੀ। ਦੇਖੋ ਜੀ, ਆਪਾਂ ਬਹੁਤ ਭਾਗਾਂ ਵਾਲੇ ਆ ਕਿ ਆਪਣੇ ਪਿਤਾ ਗੁਰੂ ਗੋਬਿੰਦ ਸਿੰਘ ਜੀ ਨੇ, ਇਸ ਲਈ ਕਿਸੇ ਹੋਰ ਦੇਹਧਾਰੀ ਬਾਬਿਆਂ ਕੋਲੇ ਜਾਣ ਦੀ ਲੋੜ ਨਹੀਂ ਹੈਗੀ ਜੀ, ਠੀਕ ਆ ਨਾ ਜੀ। ਆਪਣੇ ਗੁਰੂ ਤੋਂ ਮੰਗੋ, ਉਹਨੇ ਹੀ ਦੇਣਾ ਆ। ਗੁਰੂ ਮਹਾਰਾਜ ਦੀ ਤੇ ਵਿਸ਼ਵਾਸ ਰੱਖੋ, ਅਰਦਾਸ ਬੇਨਤੀ ਕਰਿਆ ਕਰੋ। ਹਾਂਜੀ, ਤੁਸੀਂ ਕਰਨਾ ਕੀ ਹੈ ਜੀ, ਤੁਸੀਂ ਦੇਖੋ ਜੀ, 32 ਇੱਕ ਪਾਠ ਹੈ ਨਾ ਜਿਹੜਾ ਇੱਕ ਦਿਨ 'ਚ, ਭਾਵ ਤੁਸੀਂ ਮੰਨ ਲਓ ਜਿਹੜੇ 32 ਪਾਠ ਆ, ਉਹ ਇੱਕ ਦਿਨ 'ਚ ਤੁਸੀਂ 32 ਪਾਠ ਸਵੇਰੇ ਕਰਨੇ ਆ, ਸ਼ਾਮ ਨੂੰ ਵੀ ਤੁਸੀਂ 32 ਪਾਠ ਕਰਨੇ ਆ, ਠੀਕ ਆ ਜੀ। 1 ਮਿੰਟ 'ਚ ਦੇਖੋ ਜੀ ਇੱਕ ਪਾਠ ਹੋ ਜਾਂਦਾ ਹੈ। 32 ਪਾਠ ਕਰਨ ਨੂੰ ਸਿਰਫ 15 ਤੋਂ 20 ਮਿੰਟ ਦਾ ਸਮਾਂ ਲੱਗਦਾ ਆ, ਕੋਈ ਜ਼ਿਆਦਾ ਸਮਾਂ ਨਹੀਂ ਹੈਗਾ। ਦੇਖੋ ਜੀ, ਇਹ ਇੰਨਾ ਕੁ ਸਮਾਂ ਤਾਂ ਹਰ ਕੋਈ ਕੱਢ ਸਕਦਾ ਆਪਦੀ ਜ਼ਿੰਦਗੀ 'ਚ, ਹਨਾ। ਤੁਹਾਡੇ ਜਿਹੜਾ ਵੀ ਕਾਰਜ ਆ, ਤੁਸੀਂ ਉਹਦੇ ਲਈ ਜੀ ਗੁਰੂ ਮਹਾਰਾਜ ਅੱਗੇ ਅਰਦਾਸ ਕਰਨੀ ਆ, ਫਿਰ ਤੁਸੀਂ ਜਿਹੜਾ ਪਾਠ ਆ ਉਹ ਆਰੰਭ ਕਰ ਦੇਣਾ। ਤੁਸੀਂ ਕਰਨਾ ਕੀ ਆ ਜੀ, ਤੁਸੀਂ ਸਭ ਤੋਂ ਪਹਿਲਾਂ ਜਿੱਦਣੇ ਤੁਸੀਂ ਪਹਿਲੇ ਦਿਨ ਪਾਠ ਆਰੰਭ ਕਰਨਾ ਆ, ਤੁਸੀਂ ਅੰਮ੍ਰਿਤ ਵੇਲੇ ਉੱਠ ਕੇ ਕੇਸ਼ੀ ਇਸ਼ਨਾਨ ਕਰਕੇ ਕੜਾਹ ਪ੍ਰਸ਼ਾਦ ਦੀ ਦੇਗ ਸਜਾਉਣੀ ਆ ਜੀ ਗੁਰੂ ਮਹਾਰਾਜ ਅੱਗੇ, ਤੇ ਦੇਸੀ ਘਿਓ ਦੀ ਜੋਤ ਲਗਾ ਲੈਣੀ ਆ, ਕੋਲ ਜਲ ਰੱਖ ਕੇ ਗੁਰੂ ਸਾਹਿਬ ਦਾ ਸਰੂਪ ਰੱਖ ਕੇ, ਜਾਂ ਫਿਰ ਗੁਟਕਾ ਸਾਹਿਬ ਵੀ ਆਪਾਂ ਹੁੰਦੇ ਆ ਨਾ ਰੱਖ ਕੇ ਤੁਸੀਂ ਨੀਚੇ ਆਸਣ ਲਗਾਉਣਾ ਆ ਜੀ। ਤੁਹਾਡਾ ਮਹਾਰਾਜ ਦਾ ਸਰੂਪ ਆ ਜਿਹੜਾ, ਜਾਂ ਗੁਰੂ ਦੇ ਜੋ ਵੀ ਸਰੂਪ ਨੇ ਉਹ ਤੁਹਾਡੇ ਉੱਪਰ ਹੋਣੇ ਚਾਹੀਦੇ ਨੇ, ਜਿਵੇਂ ਆਪਣੀ ਜਗ੍ਹਾ ਬਣੀ ਹੁੰਦੀ ਹੈ ਜੀ ਗੁਰੂਆਂ ਮਹਾਰਾਜਾਂ ਲਈ, ਤੇ ਤੁਸੀਂ ਉਹਦੇ ਨੀਚੇ ਬੈਠ ਕੇ ਆਸਣ ਲਗਾਉਣਾ ਆ। ਤੇ ਇਹ ਪਾਠ ਤੁਸੀਂ ਲਗਾਤਾਰ ਜੀ 40 ਦਿਨ ਕਰਨਾ ਆ, ਠੀਕ ਆ ਨਾ ਜੀ। 40 ਦਿਨ ਤੁਸੀਂ ਲਗਾਤਾਰ ਪਾਠ ਕਰਨਾ ਆ। ਪਹਿਲਾਂ ਤਾਂ ਤੁਸੀਂ ਅੰਮ੍ਰਿਤ ਵੇਲੇ 32 ਪਾਠ ਕਰਨੇ ਨੇ, ਫਿਰ ਤੁਸੀਂ ਸ਼ਾਮ ਨੂੰ 32 ਪਾਠ ਕਰਨੇ ਨੇ, ਠੀਕ ਆ ਜੀ।
ਤੇ ਬਸਤਰ ਬਿਲਕੁਲ ਤੁਹਾਡੇ ਸੁੱਚੇ ਹੋਣੇ ਚਾਹੀਦੇ ਨੇ, ਹਨਾ। ਤੁਹਾਡਾ ਬਸਤਰ ਵੀ ਬਿਲਕੁਲ ਸੁੱਚੇ ਹੋਣੇ ਚਾਹੀਦੇ, ਤੁਹਾਡਾ ਆਸਣ ਵੀ ਬਿਲਕੁਲ ਸੁੱਚਾ ਹੋਣਾ ਚਾਹੀਦਾ ਆ। ਤੇ ਜੀ ਜਿਹੜੇ ਤੁਸੀਂ ਇਹ ਪਾਠ ਨੇਗੇ, ਇਹ ਤੁਸੀਂ ਸੂਰਜ ਚੜ੍ਹਨ ਤੋਂ ਪਹਿਲਾਂ ਪਹਿਲਾਂ ਸੰਪੂਰਨ ਕਰਨੇ ਨੇਗੇ। ਭਾਵ ਤੁਸੀਂ ਅੰਮ੍ਰਿਤ ਵੇਲੇ ਉੱਠ ਕੇ ਇਹ ਬਾਣੀ ਪੜ੍ਹਨੀ ਆ। ਸੂਰਜ ਚੜ੍ਹਨ ਤੋਂ ਪਹਿਲਾਂ ਪਹਿਲਾਂ ਤੁਹਾਡੇ 32 ਪਾਠ ਸੰਪੂਰਨ ਹੋਣੇ ਚਾਹੀਦੇ ਨੇਗੇ। ਜੇ ਤੁਸੀਂ ਗੁਰੂ ਮਹਾਰਾਜ ਤੋਂ ਦਾਤਾਂ ਲੈਣੀਆਂ ਨੇ, ਤੁਹਾਡਾ ਕੋਈ ਵੀ ਕਾਰਜ ਤੁਸੀਂ ਸਿੱਧ ਕਰਾਉਣਾ ਨਾ ਵਾਹਿਗੁਰੂ ਜੀ, ਤਾਂ ਤੁਸੀਂ ਸੂਰਜ ਚੜ੍ਹਨ ਤੋਂ ਪਹਿਲਾਂ ਪਹਿਲਾਂ ਤੁਸੀਂ 32 ਪਾਠ ਤੁਹਾਡੇ ਸੰਪੂਰਨ ਹੋਣੇ ਚਾਹੀਦੇ ਨੇ। ਤੇ ਤੁਸੀਂ ਲਗਾਤਾਰ ਜੀ 40 ਦਿਨ ਨੀਚੇ ਹੀ ਆਪਣਾ ਆਸਣ ਲਾਉਣਾ ਆ। ਰੋਜ਼ ਤੁਸੀਂ ਕੋਲ ਜੋਤ ਜਗਾਉਣੀ ਆ, ਰੋਜ਼ ਤੁਸੀਂ ਕੋਲ ਜਲ ਰੱਖਣਾ ਆ ਜੀ, ਤੇ ਹਰ ਰੋਜ਼ ਤੁਸੀਂ 32 ਪਾਠ ਕਰਨੇ ਆ। ਇਹ ਨਾ ਹੋਵੇ ਜੀ ਤੁਸੀਂ 40 ਦਿਨ ਸੁੱਖ ਕੇ ਤੁਸੀਂ ਪਾਠ ਸ਼ੁਰੂ ਕਰਨੇ ਕਰਤੇ, ਪਰ ਤੁਸੀਂ ਵਿੱਚ ਕੋਈ ਤੁਹਾਡਾ ਨਾਗਾ ਪੈ ਗਿਆ, ਕੋਈ ਜਿੱਡੀ ਮਰਜ਼ੀ ਮਜਬੂਰੀ ਹੋਵੇ। ਦੇਖੋ ਜੀ, ਮੈਂ ਇਹ ਨਹੀਂ ਕਹਿੰਦੀ, ਕਈ ਵਾਰੀ ਕੋਈ ਆਪਾਂ ਨੂੰ ਇਹੋ ਜਿਹੀ ਐਮਰਜੈਂਸੀ ਹੁੰਦਾ ਵੀ ਜਾਣਾ ਜ਼ਰੂਰੀ ਹੁੰਦਾ। ਜਿੱਦਣ ਆਪਾਂ ਨੂੰ ਪਤਾ ਵੀ ਕੋਈ ਇਹੋ ਜਿਹੀ ਐਮਰਜੈਂਸੀ ਹੈ ਨਾ, ਆਪਾਂ ਉੱਦਣ ਥੋੜ੍ਹਾ ਜਿਹਾ ਜਲਦੀ ਉੱਠ ਕੇ ਅੰਮ੍ਰਿਤ ਵੇਲਾ ਸਾਂਭ ਲਓ, ਹੈ ਨਾ। ਥੋੜ੍ਹਾ ਜਿਹਾ ਜਲਦੀ ਉੱਠੋ, ਅੰਮ੍ਰਿਤ ਵੇਲਾ ਸਾਂਭੋ, ਫਿਰ ਤੁਸੀਂ ਜਿਹੜਾ ਕੰਮ ਕਰਨ ਜਾਣਾ, ਜਿਹੜੀ ਤੁਹਾਡੀ ਮਜਬੂਰੀ ਹੈ, ਤੁਸੀਂ ਉੱਥੇ ਜਾ ਸਕਦੇ ਹੋ। ਸ਼ਾਮ ਨੂੰ ਤੁਸੀਂ ਜੀ ਸੂਰਜ ਛਿਪਣ ਤੋਂ ਪਹਿਲਾਂ ਪਹਿਲਾਂ ਤੁਸੀਂ 32 ਪਾਠ ਕਰਨੇ ਨੇ। ਸਿਰਫ 15 ਤੋਂ 20 ਕੁ ਮਿੰਟ ਦਾ ਸਮਾਂ ਲੱਗੂਗਾ ਤੁਹਾਨੂੰ 32 ਪਾਠ ਕਰਨ ਨੂੰ। ਇੱਕ ਪਾਠ ਕਰਨ ਨੂੰ ਜੀ ਸਿਰਫ 1 ਮਿੰਟ ਦਾ ਸਮਾਂ ਲੱਗਦਾ ਆ, ਠੀਕ ਆ ਜੀ। ਬਹੁਤੇ ਲੋਕ ਜਿਨ੍ਹਾਂ ਨੂੰ ਕੰਠ ਹੋਇਆ ਹੁੰਦਾ ਜੀ, ਉਹ 1 ਮਿੰਟ 'ਚ ਦੋ ਦੋ ਪਾਠ ਵੀ ਕਰ ਦਿੰਦੇ ਨੇਗੇ। ਜਿਨ੍ਹਾਂ ਮੇਰੇ ਭੈਣ ਭਰਾਵਾਂ ਨੂੰ ਨਹੀਂ ਕੰਠ ਹੋਇਆ ਸਕਦਾ, ਹੋ ਸਕਦਾ ਉਹਨਾਂ ਨੂੰ ਥੋੜ੍ਹੀ ਥੋੜ੍ਹੀ ਪਹਿਲਾਂ ਔਖ ਲੱਗੇ, ਪਰ ਜੀ ਫੇਰ ਜਿਵੇਂ ਕਹਿੰਦੇ ਸੌਖਾ ਲੱਗਣ ਲੱਗ ਜਾਂਦਾ, ਕਿਉਂਕਿ ਆਪਾਂ ਨੂੰ ਕੰਠ ਹੋਣ ਲੱਗ ਜਾਂਦਾ ਹੌਲੀ ਹੌਲੀ, ਕਿਉਂਕਿ ਬਾਹਲੀ ਵੱਡੀ ਬਾਣੀ ਨਹੀਂ ਹੈਗੀ, ਬਹੁਤ ਛੋਟੀ ਜਿਹੀ ਬਾਣੀ ਆ। ਦੇਖੋ ਜੀ, ਕਹਿੰਦੇ ਨੇ ਹੁੰਦੇ ਬ੍ਰਹਮ ਕਵਚ ਦੇ ਪਾਠ 'ਚ ਇੰਨੀ ਸ਼ਕਤ ਆ, ਇਹ ਚਾਹੇ ਕਿਸੇ ਦਾ ਕੋਈ ਜਾਦੂ ਕੀਤਾ, ਟੋਣਾ, ਕੋਈ ਤੰਤਰ, ਕੋਈ ਮੰਤਰ ਕੀਤਾ ਕਰਾਇਆ, ਜਾਂ ਨਜ਼ਰ, ਜਾਂ ਆਪਾਂ ਨੂੰ ਲੱਗਦਾ ਕੋਈ ਹਵਾ ਦੋਸ਼ ਜਾਂ ਨਕਾਰਾਤਮਕ ਸ਼ਕਤੀ, ਕੁਛ ਵੀ ਇਸ ਤਰ੍ਹਾਂ ਦਾ ਤੁਹਾਨੂੰ ਲੱਗ ਰਿਹਾ ਨਾ, ਇਹ ਹਰ ਇੱਕ ਚੀਜ਼ ਨੂੰ ਕੱਟਣ ਦੀ ਸਮਰੱਥਾ ਰੱਖਦਾ, ਠੀਕ ਹੈ ਜੀ। ਇੰਨੀ ਸ਼ਕਤੀ ਆ ਬ੍ਰਹਮ ਕਵਚ ਦੇ ਪਾਠ 'ਚ। ਤੁਸੀਂ ਹਰ ਰੋਜ਼ ਹੀ ਪਾਠ ਸ਼ੁਰੂ ਕਰਨ ਤੋਂ ਪਹਿਲਾਂ, ਆਰੰਭ ਕਰਨ ਤੋਂ ਪਹਿਲਾਂ ਗੁਰੂ ਮਹਾਰਾਜ ਅੱਗੇ ਅਰਦਾਸ ਕਰਨੀ ਆ ਕਿ ਗੁਰੂ ਮਹਾਰਾਜ ਜੀ, ਜਿਹੜਾ ਵੀ ਮੇਰਾ ਕੰਮ ਆ, ਜਿਹੜਾ ਵੀ ਮੇਰਾ ਕਾਰਜ ਆ, ਉਹ ਬਹੁਤ ਅੜ ਚੁੱਕਿਆ ਆ, ਤੁਸੀਂ ਆਪ ਹਾਜ਼ਰ ਨਾਜ਼ਰ ਹੋ ਕੇ ਉਸ ਕਾਰਜ ਨੂੰ, ਮੇਰੇ ਕੰਮ ਨੂੰ ਸਿੱਧ ਕਰ ਦਿਓ, ਠੀਕ ਆ ਨਾ ਜੀ। ਤੁਸੀਂ ਅੰਮ੍ਰਿਤ ਵੇਲੇ ਵੀ ਇਹੀ ਅਰਦਾਸ ਕਰਨੀ ਆ, ਜਦੋਂ ਤੁਸੀਂ ਸਮਾਪਤੀ ਕਰਨੀ ਆ ਪਾਠ ਦੀ ਉਦੋਂ ਵੀ ਤੁਸੀਂ ਇਹੀ ਅਰਦਾਸ ਕਰਨੀ ਆ, ਤੇ ਤੁਸੀਂ ਰਹਿਰਾਸ ਨੂੰ ਜਦੋਂ ਇਹ ਪਾਠ ਕਰਨਾ ਹੈ ਉਦੋਂ ਵੀ ਤੁਸੀਂ ਇਹੀ ਅਰਦਾਸ ਕਰਨੀ ਆ। ਸਰਬੱਤ ਦਾ ਭਲਾ ਮੰਗਿਆ ਕਰੋ ਜੀ, ਸਰਬੱਤ ਦਾ ਭਲਾ ਮੰਗਣਾ ਬਹੁਤ ਜ਼ਰੂਰੀ ਆ, ਠੀਕ ਆ ਨਾ ਜੀ। ਇੱਕ ਜੀ ਗੁਰੂ ਮਹਾਰਾਜ ਅੱਗੇ ਹੋਰ ਅਰਦਾਸ ਜ਼ਰੂਰ ਕਰਿਆ ਕਰੋ। ਤੁਸੀਂ ਗੁਰੂ ਮਹਾਰਾਜ ਨੂੰ ਕਿਹਾ ਕਰੋ ਕਿ ਮੈਨੂੰ ਨਿਤਨੇਮ ਦੀਆਂ ਦਾਤਾਂ ਬਖਸ਼ ਦਿਓ, ਹਨਾ।
ਠੀਕ ਆ ਨਾ ਜੀ? ਬਾਣੀ ਦੀ ਸੇਵਾ ਹੋਰ ਵੱਧ ਤੋਂ ਵੱਧ ਲਾਓ, ਠੀਕ ਆ ਜੀ? ਤੇ ਬਾਣੀ ਤੇ ਗੁਰੂ ਮਹਾਰਾਜ ਅੱਗੇ ਅਰਦਾਸ ਕਰਿਆ ਕਰੋ ਕਿ ਬਾਣੀ ਸ਼ੁੱਧ ਪੜ੍ਹਨ ਦੀ ਮੈਨੂੰ ਸਮੱਤ ਬਖਸ਼ੋ, ਹਨਾ, ਮੱਤ ਬਖਸ਼ੋ। ਹਾਂਜੀ, ਜਦੋਂ ਤੁਸੀਂ ਤੁਹਾਡੇ ਜਿਹੜੇ 40 ਦਿਨ ਪੂਰੇ ਹੋ ਗਏ, ਫਿਰ ਤੋਂ ਤੁਸੀਂ ਦੇਖੋ ਜੀ, ਪਹਿਲੇ ਦਿਨ ਤੁਸੀਂ ਇੱਕ ਤਾਂ ਕੜਾਹ ਪ੍ਰਸ਼ਾਦ ਬਣਾ ਕੇ ਤਿਆਰ ਕਰਨਾ, ਫਿਰ ਤੁਸੀਂ ਵਿੱਚ ਦੀ ਕੜਾਹ ਪ੍ਰਸ਼ਾਦ ਨਹੀਂ ਬਣਾਉਣਾ ਹੈਗਾ। ਤੁਹਾਡੀ ਇੱਛਾ, ਬਣਾ ਵੀ ਸਕਦੇ ਹੋ, ਨਹੀਂ ਵੀ ਬਣਾ ਸਕਦੇ, ਠੀਕ ਆ ਜੀ? ਤੁਸੀਂ ਕੜਾਹ ਪ੍ਰਸ਼ਾਦ ਵੀ ਵੱਧ ਨਹੀਂ ਬਣਾਉਣਾ, ਦੇਖੋ ਆਪਦੇ ਮੈਂਬਰਾਂ ਦੇ ਹਿਸਾਬ ਨਾਲ ਬਣਾ ਲਓ, ਇੱਕ ਕੜਛੀ ਘਿਓ ਦੀ ਬਣਾ ਲਓ, ਦੇਸੀ ਘਿਓ ਦੀ, ਚਾਹੇ ਦੋ ਕੜਛੀਆਂ ਪਾ ਕੇ ਬਣਾ ਲਓ, ਹਨਾ। ਦੇਖੋ, ਪਹਿਲੇ ਦਿਨ ਤੁਸੀਂ ਬਣਾਉਣੀ ਹੈ, ਇਦੂ ਬਾਅਦ ਜੀ ਜਿੱਦਣ ਤੁਹਾਡਾ 40ਵਾਂ ਦਿਨ ਹੋਊਗਾ, ਤੁਸੀਂ ਫਿਰ ਤੋਂ ਦੁਬਾਰਾ ਕੇਸ਼ੀ ਇਸ਼ਨਾਨ ਕਰਕੇ ਅੰਮ੍ਰਿਤ ਵੇਲੇ ਉੱਠ ਕੇ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰਕੇ ਸਜਾ ਕੇ ਗੁਰੂ ਮਹਾਰਾਜ ਅੱਗੇ ਅਰਦਾਸ ਕਰਨੀ ਹੈ ਕਿ ਵਾਹਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਜੀ, ਤੁਹਾਡੀ ਮਿਹਰ ਸਦਕਾ 40 ਦਿਨ ਲਗਾਤਾਰ ਜਾਪ ਆ ਜਿਹੜਾ ਮੇਰਾ ਜੀ ਉਹ ਸੰਪੂਰਨ ਹੋ ਚੁੱਕਿਆ, ਕਿਰਪਾ ਕਰੋ ਜੀ ਜਿਹੜੇ ਕਾਰਜ ਦੀ ਮੈਂ ਤੁਹਾਡੇ ਅੱਗੇ ਅਰਦਾਸ ਕਰੀ ਆ। ਮੰਨ ਲਓ ਤੁਹਾਨੂੰ ਕੋਈ ਦੁੱਖ ਤਕਲੀਫ ਸੀ ਜੀ, ਕੁਛ ਵੀ ਤੁਹਾਡਾ ਕਾਰਜ ਸੀ, ਕੋਈ ਗਰੀਬੀ ਸੀ, ਕੋਈ ਵਿਆਹ ਨਹੀਂ ਹੋ ਰਿਹਾ ਸੀ, ਕੋਈ ਬੱਚੇ ਸੰਬੰਧੀ, ਕਈ ਭੈਣਾਂ ਨੂੰ ਦਿਨ ਲੰਘ ਜਾਂਦੇ ਆ, ਬੱਚਾ ਖਰਾਬ ਹੋ ਜਾਂਦਾ, ਚਾਹੇ ਤੁਸੀਂ ਉਸ ਸੰਬੰਧੀ ਅਰਦਾਸ ਕੀਤੀ ਆ ਤੁਸੀਂ ਗੁਰੂ ਮਹਾਰਾਜ ਅੱਗੇ, ਠੀਕ ਆ ਨਾ ਜੀ? ਵੀ ਜਿਹਦਾ ਤੁਹਾਡਾ ਹੱਲ ਆ ਉਹ ਕਿਤੋਂ ਨਹੀਂ ਸੀ ਹੋ ਰਿਹਾ, ਪਰ ਗੁਰੂ ਮਹਾਰਾਜ ਦੇ ਤੁਸੀਂ ਲੜ ਲੱਗੇ, ਗੁਰੂ ਰਾਮਦਾਸ ਮਹਾਰਾਜ ਅੱਗੇ ਅਰਦਾਸ ਕੀਤੀ ਤੁਸੀਂ, ਗੁਰੂ ਗੋਬਿੰਦ ਸਿੰਘ ਸਾਹਿਬ ਅੱਗੇ ਅਰਦਾਸ ਕੀਤੀ, ਉਹ ਤੁਹਾਡਾ ਕਾਰਜ ਆ ਜਿਹੜਾ, ਹਨਾ, ਤੁਸੀਂ ਗੁਰੂ ਮਹਾਰਾਜ ਨੂੰ ਕਹਿਣਾ ਵੀ ਗੁਰੂ ਮਹਾਰਾਜ ਜੀ ਮੇਰੀ ਅਰਦਾਸ ਆਪਦੇ ਚਰਨਾਂ 'ਚ ਕਬੂਲ ਕਰਿਓ, ਠੀਕ ਆ ਜੀ? ਕਿ ਵਾਹਿਗੁਰੂ ਜੀ ਮਿਹਰ ਕਰੋ, ਮੇਰਾ ਕਾਰਜ ਆ ਜਿਹੜਾ ਪੂਰਾ ਕਰੋ। ਬਸ ਇਹੀ ਧਿਆਨ ਰੱਖਿਓ, ਬਸ ਜੀ ਇਹ ਧਿਆਨ ਰੱਖਿਓ, ਗੁਰੂ ਮਹਾਰਾਜ ਤੋਂ ਜੇ ਤੁਸੀਂ ਮੰਗੋਗੇ ਸੱਚੇ ਦਿਲ ਨਾਲ, ਕਦੇ ਵੀ ਮਨ ਨਾ ਆਪਦਾ ਡੋਲਣ ਨਾ ਦਿਆ ਕਰੋ। ਕਈ ਵਿੱਚ ਲੋਕ ਹੁੰਦੇ ਨੇ ਵੀ ਨਹੀਂ ਉਹਨਾਂ ਨੂੰ ਮਿਲਦਾ ਤਾਂ ਉਹਨਾਂ ਦਾ ਮਨ ਡੋਲ ਜਾਂਦਾ, ਉਹਨਾਂ ਨੂੰ ਐਂ ਹੁੰਦਾ ਵੀ ਇੰਨਾ ਪਾਠ ਕਰ ਲਿਆ, ਸਾਨੂੰ ਕੁਛ ਨਹੀਂ ਮਿਲ ਰਿਹਾ। ਮਨ ਨਾ ਡੋਲਿਆ ਕਰੋ ਜੀ। ਤੁਸੀਂ ਆਪਦਾ ਜੇ ਯਕੀਨ ਗੁਰੂ ਰਾਮਦਾਸ ਮਹਾਰਾਜ ਤੇ ਅਟੁੱਟ ਰੱਖੋਗੇ ਨਾ, ਫਿਰ ਤੁਹਾਨੂੰ ਉਹ ਵੀ ਕੋਈ ਕਮੀ ਨਹੀਂ ਆਉਣ ਦਿੰਦੇ ਹੈਗੇ, ਠੀਕ ਆ ਨਾ ਜੀ? ਬਸ ਜੀ ਇਹ ਧਿਆਨ ਰੱਖਿਓ, ਜਿਹੜਾ ਤੁਸੀਂ ਉਹੀ ਮੈਂ ਤੁਹਾਨੂੰ ਕਿਹਾ ਨਾ, ਜਿਹੜਾ ਪਾਠ ਆ ਪਹਿਲੇ ਦਿਨ ਸ਼ੁਰੂ ਕੀਤਾ, ਫਿਰ ਜਿਹੜਾ ਤੁਸੀਂ ਪਾਠ ਪਹਿਲੇ ਟਾਈਮ ਤੇ ਜਿਸ ਦਿਨ ਸ਼ੁਰੂ ਕਰ ਲਿਆ, ਫਿਰ ਤੁਸੀਂ ਹਰ ਰੋਜ਼ ਉਹੀ ਵੇਲਾ ਸਾਂਭਣਾ ਆ ਜੀ। ਦੇਖੋ, ਇਹ ਨਾ ਹੋਵੇ ਵੀ ਤੁਸੀਂ 5 ਵਜੇ ਲੱਗੇ ਸੀ, ਦੂਏ ਦਿਨ 6 ਵਜੇ ਉੱਠ ਕੇ ਲੱਗ ਗਏ ਵੀ ਚੱਲ ਹਜੇ ਕਿਹੜਾ ਸੂਰਜ ਚੜ੍ਹਿਆ ਹੈ, ਹਨਾ। ਇਹ ਕੰਮ ਨਹੀਂ ਜੀ ਤੁਸੀਂ ਕਰਨਾ ਹੈ। ਜਿਸ ਦਿਨ ਤੁਸੀਂ ਪਹਿਲੇ ਵੇਲੇ ਉੱਠ ਕੇ ਨਾ ਅੰਮ੍ਰਿਤ, ਪਹਿਲਾ ਦਿਨ ਜਿੱਦਣੇ ਉੱਠ ਕੇ ਤੁਸੀਂ ਅੰਮ੍ਰਿਤ ਵੇਲੇ ਬਾਣੀ ਸ਼ੁਰੂ ਕੀਤੀ ਆ, ਹਰ ਰੋਜ਼ ਤੁਸੀਂ ਉਸੇ ਟਾਈਮ ਬੈਠਣਾ ਹੈ ਜੀ। ਸੂਰਜ ਚੜ੍ਹਨ ਤੋਂ ਪਹਿਲਾਂ ਸਮਾਪਤੀ ਚਾਹੀਦੀ ਆ ਤੁਹਾਡੀ, ਤੇ ਤੁਸੀਂ ਤੁਰਦੇ ਫਿਰਦੇ ਜੀ ਗੁਰਮੰਤਰ ਦਾ ਜਾਪ ਜ਼ਰੂਰ ਕਰਿਆ ਕਰੋ। ਗੁਰਮੰਤਰ ਦਾ ਭਾਵ ਹੈ ਜੀ ਵਾਹਿਗੁਰੂ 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 ਵਾਹਿਗੁਰੂ। ਠੀਕ ਹੈ ਜੀ। ਮੈਂ ਵਾਅਦਾ ਕਰਦੀ ਹਾਂ ਜੀ, ਮੈਨੂੰ ਯਕੀਨ ਆ ਮੇਰੇ ਗੁਰੂ ਰਾਮਦਾਸ ਮਹਾਰਾਜ ਤੇ ਤੁਹਾਡੇ ਜਿਹੜੇ ਕਾਰਜ ਆ ਜ਼ਰੂਰ ਰਾਸ ਆਉਣਗੇ, ਕਿਉਂਕਿ ਜੀ ਕਹਿੰਦੇ ਨੇ ਹੁੰਦੇ ਯਕੀਨ ਹੋਣਾ ਚਾਹੀਦਾ ਆਪਦੇ ਗੁਰੂ ਮਹਾਰਾਜ ਤੇ। ਮੈਨੂੰ ਬਹੁਤ ਯਕੀਨ ਆ ਜੀ ਆਪਦੇ ਗੁਰੂ ਮਹਾਰਾਜ ਤੇ। ਤੁਹਾਡੇ ਸਾਰੇ ਕਾਰਜ ਸਿੱਧ ਹੋਣਗੇ ਜੇ ਤੁਸੀਂ ਮੇਰੇ ਦੱਸੇ ਮੁਤਾਬਿਕ 40 ਦਿਨ ਲਗਾਤਾਰ ਇਸੇ ਤਰ੍ਹਾਂ ਬਾਣੀ ਪੜ੍ਹ ਲਓ ਜੀ ਬ੍ਰਹਮ ਕਵਚ ਦੀ। ਤੁਹਾਡਾ ਜਿੱਡਾ ਮਰਜ਼ੀ ਅੜਿਆ ਤੋਂ ਅੜਿਆ ਕੰਮ ਹੋਵੇ, ਹਰ ਇੱਕ ਕਾਰਜ ਤੁਹਾਡਾ ਜਿਹੜਾ ਉਹ ਸਿੱਧ ਹੋਊਗਾ। ਗੁਰੂ ਮਹਾਰਾਜ ਜੀ ਤੁਹਾਡੀ ਬਾਂਹ ਵੀ ਜ਼ਰੂਰ ਫੜਨਗੇ। ਜਦ ਮੇਰੀ ਬਾਂਹ ਫੜੀ ਆ, ਮੈਨੂੰ ਉਹਨੂੰ ਡੁੱਬਦੀ ਨੂੰ ਤਾਰਤਾ, ਫਿਰ ਤੁਹਾਡਾ ਬੇੜਾ ਵੀ ਜ਼ਰੂਰ ਕੰਢੇ ਲਾਉਣਗੇ, ਹਨਾ ਜੀ। ਵਾਹਿਗੁਰੂ, ਇਹ ਪਾਠ ਹੈ ਨਾ ਜ਼ਰੂਰ ਆਰੰਭ ਕਰੋ, ਤੁਹਾਡਾ ਕਾਰਜ ਆ ਜਿਹੜਾ ਜ਼ਰੂਰ ਫਤਿਹ ਹੋਊਗਾ। ਤੁਸੀਂ ਇਹ ਬਾਣੀ ਨੂੰ ਪੜ੍ਹਨਾ ਸ਼ੁਰੂ ਕਰ ਦਿਓ ਜੀ, ਤੁਹਾਡਾ ਕਾਰਜ, ਕੋਈ ਵੀ ਕਾਰਜ ਆ ਜ਼ਰੂਰ ਸਿੱਧ ਹੋਊਗਾ। ਮੈਂ ਤੁਹਾਡੇ ਨਾਲ ਵਾਅਦਾ ਕਰਦੀ ਹਾਂ। ਤੁਹਾਡਾ ਜਿੰਨਾ ਮਰਜ਼ੀ ਅੜਿਆ ਤੋਂ ਅੜਿਆ ਕੰਮ ਹੋਵੇ, ਦਿਨਾਂ 'ਚ ਹੀ ਪੱਧਰੀਆਂ ਹੋਣਗੀਆਂ ਤੁਹਾਡੀਆਂ ਮੁਸ਼ਕਲਾਂ, ਠੀਕ ਆ ਨਾ ਜੀ। ਬਹੁਤ ਸ਼ਕਤੀ ਆ ਜੀ ਉਸ ਅਕਾਲ ਪੁਰਖ ਵਾਹਿਗੁਰੂ ਤੇ, ਹਨਾ। ਤੁਸੀਂ ਯਕੀਨ ਰੱਖੋ, ਬਹੁਤ ਸ਼ਕਤੀ ਆ। ਬ੍ਰਹਮ ਕਵਚ ਦੇ ਪਾਠ ਜੀ ਬਹੁਤ ਸ਼ਕਤੀ ਆ। ਮੈਂ ਬਹੁਤ ਇਹੋ ਜਿਹੇ ਲੋਕਾਂ ਤੇ ਜ਼ਬਾਨੀ ਸੁਣਿਆ ਵੀ ਜਿਹੜੇ ਕਹਿੰਦੇ ਆ ਵੀ ਸਾਨੂੰ ਆਹ ਪ੍ਰੋਬਲਮ ਸੀ। ਇੱਕ ਭੈਣ ਨੂੰ ਤਾਂ ਜੀ ਇਹ ਵੀ ਸੀ ਵੀ ਉਹਨਾਂ ਨੂੰ ਬੱਚਾ ਨਹੀਂ ਹੋ ਰਿਹਾ ਸੀਗਾ, ਦਿਨ ਮੰਨ ਲਓ ਲੰਘੀ ਜਾਂਦੇ ਸੀ, ਬੱਚਾ ਖਰਾਬ ਹੋ ਜਾਂਦਾ ਸੀ। ਉਹ ਕਹਿੰਦੇ ਮੈਂ ਕਿਸੇ ਦੇ ਕਹਿਣ ਤੇ ਬ੍ਰਹਮ ਕਵਚ ਦਾ ਪਾਠ ਸ਼ੁਰੂ ਕਰਤਾ। ਉਹ ਕਹਿੰਦੇ ਵੀ ਮੇਰਾ ਬੱਚਾ ਵੀ ਬਿਲਕੁਲ ਸਵਸਥ ਸੀ, ਨਾਰਮਲ ਡਿਲੀਵਰੀ ਹੋ ਗਈ, ਹੁਣ ਉਹਨਾਂ ਦਾ ਬੱਚਾ 5 ਸਾਲ ਦਾ ਹੋ ਚੁੱਕਿਆ ਨਾ। ਬਹੁਤ ਇੱਦਾਂ ਦੀਆਂ ਨੇਗੀਆਂ ਜਿਹੜੇ ਕਹਿੰਦੇ ਨੇ ਅਸੀਂ ਬ੍ਰਹਮ ਕਵਚ ਦਾ ਪਾਠ ਕੀਤਾ ਤੇ ਉਹਨਾਂ ਨੂੰ ਜਿਹੜਾ ਕੁਝ ਸੋਚਿਆ ਵੀ ਨਹੀਂ ਸੀ ਉਹ ਕੁਝ ਵੀ ਮਿਲਿਆ ਉਹਨਾਂ ਨੂੰ, ਹਨਾ। ਤੁਸੀਂ ਜੀ ਬ੍ਰਹਮ ਕਵਚ ਦਾ ਪਾਠ ਜ਼ਰੂਰ ਕਰਕੇ ਦੇਖੋ, ਤੁਹਾਡਾ ਭਲਾ ਜ਼ਰੂਰ ਹੋਊਗਾ। ਦੇਖੋ ਜੀ, ਵੱਧ ਤੋਂ ਵੱਧ ਗੁਰੂ ਵਾਲੇ ਬਣੋ, ਗੁਰੂ ਮਹਾਰਾਜ ਦੇ ਲੜ ਲੱਗੋ, ਇਸ ਤੋਂ ਉੱਪਰ ਕੁਝ ਨਹੀਂ ਹੈਗਾ। ਹਾਂਜੀ, ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।